ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA।
ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੀ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀਐਨ ਲਿਵ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ, ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ ਇੰਟਰਲਿਊਬ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ 2024 ਦੀ 5 ਅਕਤੂਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ਨੀਵਾਰ ਹੈ। ਖਬਰਾਂ ਦੀ ਸ਼ੁਰੂਆਤ ਮਿੰਟੂ ਜੀ ਕਰੀਏ ਆਪਾਂ ਇੱਕ ਵਿਧਾਇਕ ਤੋਂ ਜਿਹੜਾ ਸਰਪੰਚੀ ਤੋਂ ਤੌਬਾ ਕਰ ਗਿਆ ਜੀ।
वो कौन है जिन्हें तौबा की मिल गई फुर्सत, हमें गुनाह भी करने को जिंदगी कम है।
ਜੀ।
ਸੋ ਗੱਲ ਇਹ ਆ ਕਿ ਇਹ ਜਿਹੜੀ ਤੌਬਾ ਹੋਈ ਹੈ, ਇਹ ਤੌਬਾ ਇਹਨਾਂ ਨੇ ਨਹੀਂ ਕੀਤੀ, ਬਲਕਿ ਕਰਵਾਈ ਗਈ ਆ।
ਹੂੰ ਹੂੰ ਜੀ।
ਮੈਂ ਅੱਗੇ ਵੀ ਤੁਹਾਨੂੰ ਇੱਕ ਛੋਟਾ ਜਿਹਾ ਹਿੰਟ ਦਿੱਤਾ ਸੀਗਾ ਕਿ ਇਹਨਾਂ ਦੇ ਤੇ ਆਪਣੇ ਇੱਕ ਵਿਧਾਇਕ ਨੇ ਆਪਣੇ ਘਰੇ ਸਰਪੰਚੀ ਰੱਖ ਲਈ ਤੇ ਨਾਰੇ ਸੀਗੇ ਕਿ ਭਾਈਚਾਰਕ ਸਾਂਝ ਮਜ਼ਬੂਤ ਕੀਤੀ ਜਾਊਗੀ, ਸਰਬਸਹਿਮਤੀ ਬਣਾਈ ਜਾਊਗੀ।
ਹੂੰ ਹੂੰ
ਤੇ ਤੁਸੀਂ ਦੇਖੋ, ਮੇਰੇ ਖਿਆਲ ਦੇ ਨਾਲ ਸਤੌਜ ਦੇ ਵਿੱਚ ਪਹੁੰਚ ਕੇ ਵੀ ਸਰਬਸਹਿਮਤੀ ਨਹੀਂ ਹੋਈ ਪਿੰਡ 'ਚ, ਮੈਨੂੰ ਲੱਗਦਾ।
ਖਬਰਾਂ ਤੇ
ਤਾਂ ਗੱਲ ਇਹ ਆ ਕਿ ਹਾਂਜੀ, ਕੁਲਵੰਤ ਸਿੰਘ, ਜਿਨ੍ਹਾਂ ਦੇ ਨਾਮ ਨਾਲ ਉਹ ਆਪ ਹੀ ਬਾਜ਼ੀਗਰ ਲਾਉਂਦੇ ਨੇ, ਉਹਨਾਂ ਨੇ ਇੱਕ ਬਾਜ਼ੀ ਪਾਈ ਸੀ।
ਜੀ।
ਮਤਲਬ ਕਿ ਪਿੰਡ ਹੈ ਇਹਨਾਂ ਦਾ ਚਿੱਚੜਵਾਲ, ਇਹ ਸਾਰੇ ਪਿੰਡ ਮੈਂ ਵੇਖੇ ਵੀ ਹੋਏ ਆ, ਬਿਲਕੁਲ ਹਰਿਆਣੇ ਦੀ ਹੱਦ ਤੇ ਆ, ਸ਼ਤਰਾਣਾ ਏਰੀਆ, ਪਾਤੜਾਂ ਏਰੀਆ।
ਹੂੰ ਹੂੰ
ਤੋਂ ਗੱਲ ਇਹ ਆ ਕਿ ਉੱਥੇ ਛੋਟੇ ਛੋਟੇ ਪਿੰਡ ਨੇ ਤੇ ਆਪਣੀ ਕੋਠੀ ਦੇ ਵਿੱਚ ਕੁਝ ਬੰਦੇ ਗਏ ਜਾਂ ਬੁਲਾਏ ਤੇ ਉਹ ਜਾ ਕੇ ਹਾਰ ਪਾਏ ਇਹਨਾਂ ਦੇ ਪਰਾਤਾਂ। ਉਸ ਤੋਂ ਬਾਅਦ ਗੁਰਚਰਨ ਰਾਮ ਨਾਂ ਦਾ ਇੱਕ ਵਿਅਕਤੀ ਮੈਦਾਨ ਚ ਉਤਰ ਆਇਆ। ਉਸਨੇ ਕਿਹਾ ਕਿ ਚਾਰ ਬੰਦੇ ਪਿੰਡ ਕਿਵੇਂ ਹੋ ਸਕਦੇ?
ਠੀਕ ਹੈ।
ਔਰ ਦੂਜੀ ਗੱਲ ਪ੍ਰਵੀਨ ਜੀ, ਕਿਸੇ ਦੇ ਘਰ ਤੇ ਕਾਇਦੇ ਦੇ ਮੁਤਾਬਕ ਸਹਿਮਤੀ ਨਹੀਂ ਹੋ ਸਕਦੀ।
ਬਿਲਕੁਲ ਸਹੀ, ਬਿਲਕੁਲ ਸਹੀ।
ਕਿਸੇ ਦੇ ਘਰ ਦੇ ਵਿੱਚ, ਕਿਉਂਕਿ ਜੇ ਪਿੰਡ ਹੈ, ਹੁਣ ਦੇਖੋ ਸਾਰੇ ਪਿੰਡ ਨੇ ਸਹਿਮਤ ਹੋਣਾ, ਪਰ ਕੁਝ ਬੰਦਿਆਂ ਦੇ ਨਾਲ ਪਰਸਨਲ ਹੁੰਦੇ ਆ, ਤਾਂ ਅਗਲਾ ਕਹਿੰਦਾ ਕਿ ਠੀਕ ਹੈ, ਸਹਿਮਤ ਹੋ ਜਾਵਾਂਗੇ, ਪਰ ਮੈਂ ਤੇਰੇ ਘਰ ਨਹੀਂ ਚੱਲ ਕੇ ਆਊਂਗਾ, ਤੂੰ ਸੱਥ ਚ ਆ, ਗੁਰੂ ਘਰ ਚ ਆ, ਸਕੂਲ ਚ ਆ, ਕਿੱਥੇ ਵੀ ਜਿੱਥੇ ਵੀ ਹੋਣਾ ਸਾਂਝੀ ਥਾਂ ਤੇ।
ਸਹੀ, ਸਾਂਝੀ ਥਾਂ ਤੇ ਆ ਜਾ, ਬਿਲਕੁਲ।
ਪਰ ਇਹ ਪਹਿਲਾ ਮਾਮਲਾ ਹੋਏਗਾ ਐਸਾ ਕਿ ਜਿੱਥੇ ਸਰਬਸੰਮਤੀ ਬਣਾਉਣ ਲਈ 2-4 ਬੰਦੇ ਗਏ, ਹਾਰ ਸ਼ਾਇਦ ਉਹ ਕੁਲਵੰਤ ਸਿੰਘ ਵਾਲੇ ਪੁਰਾਣੇ ਪਏ ਹੋਣੇ MLA ਵੇਲੇ, ਉਹ ਚੱਕ ਕੇ ਪਾ ਕੇ ਤੇ ਕਹਿੰਦੇ ਜੀ ਬਾਹਰ ਆ ਕੇ ਕਹਿੰਦੇ ਸਰਪੰਚ ਚੋਣਾ ਹੈ।
ਕਮਾਲ।
ਤੇ ਉੱਥੇ ਹੁਣ ਤੁਹਾਨੂੰ ਪਤਾ ਪਿੰਡਾਂ 'ਚ ਇਹੋ ਜਿਹਾ ਮਾਹੌਲ ਹੁੰਦਾ ਵਾ ਕਿ ਜਣਾ ਖਣਾ ਨਹੀਂ ਬੋਲਦਾ, ਪਰ ਗੁਰਚਰਨ ਰਾਮ ਨਿੱਤਰ ਪਿਆ।
ਹੂੰ
ਕੁਲਵੰਤ ਸਿੰਘ ਬਾਜੀਗਰ ਨੇ ਉਲਟਾ ਇਹ ਗੱਲ ਕਹੀ ਕਿ ਬਈ ਇਹ ਬੰਦੇ ਤੇ 5-7 ਮੁਕੱਦਮੇ ਚੱਲਦੇ।
ਹੂੰ
ਤੇ ਮੇਰਾ ਉਸ ਵੇਲੇ ਕੁਲਵੰਤ ਸਿੰਘ ਨੂੰ ਜਵਾਬ ਸੀ ਕਿ ਸਰ ਮੁਕੱਦਮੇ ਤੇ ਮਾਨ ਸਾਹਿਬ ਤੇ ਵੀ ਚੱਲਦੇ ਆ ਤਿੰਨ ਮੁਕੱਦਮੇ, ਤੇ ਸੰਧਵਾਂ ਸਾਹਿਬ ਤੇ ਵੀ ਚੱਲਦੇ, ਫਿਰ ਉਹ ਕਾਹਤੋਂ ਕਹਿੰਦੇ ਕਿ ਬੈਠੋ ਬੈਠੋ ਤੁਸੀਂ ਅਗਲੀ ਆਈਟਮ।
ਹੂੰ ਕੇਜਰੀਵਾਲ ਤੇ ਵੀ ਚੱਲਦੇ।
ਸਾਰੇ ਪੋਲੀਟੀਸ਼ੀਅਨ ਜਿਹੜੇ ਆ ਉਹਨਾਂ ਚੋਂ ਕੁਝ ਪਰਸੈਂਟ ਨੂੰ ਛੱਡ ਦਿਓਗੇ, ਸਭ ਤੇ ਮੁਕੱਦਮੇ ਚੱਲਦੇ ਆ, ਕਿ ਉਹ ਪੋਲਿਟਿਕਸ ਕਰਨਾ ਛੱਡ ਦਿੰਦੇ ਜਾਂ ਬੋਲਣਾ ਛੱਡ ਦਿੰਦੇ?
ਹੂੰ
ਪੱਤਰਕਾਰਾਂ ਤੇ ਮੁਕੱਦਮੇ ਚੱਲਦੇ ਆ।
ਜਾਂ ਚੋਣ ਲੜਨਾ ਛੱਡ ਦਿੰਦੇ ਆ। ਜੀ ਬਿਲਕੁਲ।
ਨਹੀਂ ਸਰ, ਪੱਤਰਕਾਰਾਂ ਤੇ ਮੁਕੱਦਮੇ ਚੱਲਦੇ, ਕਿ ਉਹ ਪੱਤਰਕਾਰਤਾ ਛੱਡ ਦਿੰਦੇ?
ਬਿਲਕੁਲ ਨਹੀਂ, ਬਿਲਕੁਲ ਜੀ। ਇਹਦਾ ਪਾਰਟ ਹੈ ਇਹਦਾ ਤੁਹਾਡਾ ਪ੍ਰੋਫੈਸ਼ਨ।
ਤਾਂ ਮਤਲਬ ਕਿ ਇਹ ਕੀ ਮਤਲਬ ਹੋਇਆ ਕਿ ਇਹਦੇ ਤੇ ਕੇਸ ਚੱਲਦੇ ਆ? ਕੇਸ ਤੇ ਉਹ ਤੁਹਾਡੇ ਵਰਗੇ ਨੇ ਹੋ ਸਕਦਾ ਬਣਵਾਏ ਹੋਣ ਜਾਂ ਹੋਰ ਸਿਆਸਤਦਾਨ ਨੇ ਬਣਾਏ ਹੋਣ।
ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਇਸ ਤਰ੍ਹਾਂ ਗੱਲ ਕਹੀ ਕਿ ਨਹੀਂ ਜੀ ਸਾਡੇ ਨਾਲ, ਇਹਨਾਂ ਨੇ ਪਹਿਲਾਂ ਕਿਹਾ ਕਿ ਸਾਡੇ ਨਾਲ ਹੈ ਪਿੰਡ ਸਾਡਾ।
ਹੂੰ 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 ਜੀ।
ਇਹ ਐਵੇਂ ਕਰਦਾ। ਜਦੋਂ ਮਾਮਲਾ ਗਿਆ ਹਾਈ ਕੋਰਟ, ਇੱਥੇ ਮੀਡੀਆ ਦੇ ਵਿੱਚ ਇਹ ਮਾਮਲਾ ਜਿਹੜਾ ਪ੍ਰਚਾਰਿਆ ਗਿਆ, ਤਾਂ ਹੁਣ ਕੱਲ ਦੱਸਦੇ ਆ ਕਿ ਨਾਮਜ਼ਦਗੀ ਉੱਥੋਂ ਭਰੀ ਗਈ ਆ। ਮਲਕੀਤ ਸਿੰਘ ਨਾਂ ਦੇ ਵਿਅਕਤੀ ਨੇ ਨਾਮਜ਼ਦਗੀ ਭਰਤੀ ਆ, ਕਿਉਂਕਿ ਇਹਨਾਂ ਨੇ ਫਿਰ ਇੱਕ ਰਾਤ ਪਹਿਲਾਂ ਅਨਾਉਂਸਮੈਂਟ ਕਰਵਾ ਦਿੱਤੀ ਗੁਰੂ ਘਰ ਦੇ ਵਿੱਚੋਂ ਕਿ ਵੇਖੋ ਜਿੰਨੇ ਵੀ ਨਾਮਜ਼ਦਗੀ ਭਰਨੀ ਹੈ ਭਰ ਲਓ, ਅਸੀਂ ਕੋਈ ਦਖਲ ਨਹੀਂ ਦੇਵਾਂਗੇ।
ਅੱਛਾ।
ਤਾਂ ਹਾਂਜੀ, ਇਹ ਸਾਰਾ ਕੁਝ ਇਸ ਕਰਕੇ ਹੋਇਆ ਕਿਉਂਕਿ ਇੱਕ ਵਿਅਕਤੀ ਨੇ ਆਵਾਜ਼ ਚੁੱਕੀ ਆ।
ਹੂੰ ਹੂੰ
ਜਦੋਂ ਕੋਈ ਬੰਦਾ ਆਵਾਜ਼ ਚੁੱਕਦਾ ਹੈ, ਬੇਸ਼ੱਕ ਉਹ ਡਰ ਬਹੁਤ ਹੁੰਦਾ, ਧੁੜਕੂ ਬਹੁਤ ਹੁੰਦਾ, ਸਾਥ ਬਹੁਤ ਘੱਟ ਹੁੰਦਾ, ਪਰ ਕਈ ਵਾਰ ਚੁੱਕੀ ਆਵਾਜ਼ ਬਹੁਤ ਦੂਰ ਤਲਕ ਜਾਂਦੀ ਹੈ। ਬਾਕੀ ਭਾਈਚਾਰਕ ਸਾਂਝ ਦੇ ਜਿਹੜੇ ਨਾਅਰੇ ਆ ਉਹ ਤੇ ਤੁਸੀਂ ਦੇਖ ਲਏ ਹੋਣੇ, ਰਿਪੋਰਟ ਕਰ ਦਿੱਤਾ ਹੋਣਾ ਤੁਸੀਂ, ਤੇ ਉਹ ਤਾਂ ਦੇਖੋ ਕਿ ਹਥਿਆਰ ਲਈ ਫਿਰਦੇ ਆ ਲੋਕ।
ਹੂੰ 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 ਜੀ।
ਮੈਂ ਕਹਿੰਦਾ ਸਰ, ਗੁਰਦਾਸਪੁਰ ਤੋਂ ਲੈ ਕੇ ਅਬੋਹਰ ਤੱਕ ਇੰਨੇ ਝਗੜੇ ਹੋਏ, ਇੰਨੀਆਂ ਗੋਲੀਆਂ ਚੱਲੀਆਂ, ਆਪਣੀ ਜ਼ਿੰਦਗੀ 'ਚ ਕਾਗਜ਼ ਭਰਨ ਵੇਲੇ ਇੰਨੀ ਹਿੰਸਾ ਮੈਂ ਨਹੀਂ ਸੀ ਵੇਖੀ। ਪੰਜਾਵੇਂ ਦੇ ਨੇੜੇ ਟੁੱਕ ਜਾਂਗੇ ਹੋਰ 2-4 ਸਾਲਾਂ ਨੂੰ, ਆਹ ਕੁਝ ਨਹੀਂ ਸੀ ਵੇਖਿਆ।
ਹੂੰ
ਪਰਚੇ ਰੱਦ ਵੀ ਹੁੰਦੇ ਵੇਖੇ, ਵੋਟਾਂ ਵਾਲੇ ਦਿਨ ਛਿੱਤਰਪੋਲਾ ਵੀ ਵੇਖਿਆ, ਸਭ ਕੁਝ ਦੇਖਿਆ।
ਹੂੰ
ਕਾਗਜ਼ ਭਰਨ ਵੇਲੇ ਇੰਨੀ ਹਿੰਸਾ, ਤੌਬਾ ਤੌਬਾ ਤੌਬਾ। ਇਹਨਾਂ ਨੇ ਤੁਸੀਂ ਜੋ ਕਿਹਾ ਨਾ ਕਿ ਤੌਬਾ ਕੀਤੀ ਹੈ, ਤੌਬਾ ਤੇ ਅਸੀਂ ਕਰਨ ਡਏ ਸਰ।
ਹੂੰ ਹੂੰ ਹੂੰ
ਤਲਵੰਡੀ ਭਾਈ ਗੋਲੀ ਚੱਲੀ ਸਰ, ਠੀਕ ਹੈ, ਫਿਰੋਜ਼ਪੁਰ ਗੋਲੀ ਚੱਲੀ, ਜੀਰੇ ਪਹਿਲਾਂ ਚੱਲ ਚੁੱਕੀ ਹੈ ਸਰ।
ਹੂੰ ਹੂੰ
ਰਾਜਪੁਰੇ ਦੇ ਵਿੱਚ ਇੱਕ ਵਿਅਕਤੀ ਦੱਸਦਾ ਕਿ ਉਹਦੀ ਡੱਬ ਨਾਲ ਪਿਸਤੌਲ ਲੱਗਾ, ਉਹਨੇ ਮੇਰੀ ਫਾਈਲ ਖੋਹ ਲਈ ਆ ਦਫ਼ਤਰ ਦੇ ਅੰਦਰ ਹੀ।
ਹੂੰ, ਹੂੰ, ਹੂੰ। ਹੂੰ।
ਤਾਂ ਮਤਲਬ ਕਿ ਸਲੀਨੇ ਪਿੰਡ ਦੋ, ਅੱਛਾ ਭਾਈਚਾਰਕ ਸਾਂਝ ਦੀ ਦੇਖੋ, ਸਲੀਨੇ ਦੋ ਸਕੇ ਭਰਾ ਲੜੇ ਨੇ।
ਅੱਛਾ।
ਹਾਂਜੀ, ਇੱਕ ਇਹਨਾਂ 'ਚ ਸੀ, ਇੱਕ ਭਾਜਪਾ 'ਚ ਸੀਗਾ।
ਹੂੰ।
ਕਮਾਲ ਦੀ ਗੱਲ ਆ। ਅੱਛਾ, ਬੁੱਕਣ ਵਾਲੇ ਪਿੰਡ ਦੇ ਵਿੱਚ ਦੋ ਇਹਨਾਂ ਦੇ ਆਪਣੇ ਬੰਦੇ ਆਪਸ 'ਚ ਇੱਕ ਦੂਜੇ ਦੇ ਜੁੰਡੇ ਪੱਟ ਰਹੇ ਸੀ।
ਹੂੰ।
ਤਾਂ ਇਹਨਾਂ ਦੇ ਬੇਸ਼ਰਮ ਜਿਹੜੇ ਬੁਲਾਰੇ ਉਹ ਬਹਿ ਜਾਂਦੇ ਆ ਟੈਲੀਵਿਜ਼ਨ ਚੈਨਲਾਂ ਤੇ, ਇੱਕਾ ਦੁੱਕਾ ਘਟਨਾਏਂ ਹੋਈਆਂ ਜੀ, ਤੁਹਾਡਾ ਸਿਰ ਤੁਹਾਡਾ।
ਹੂੰ।
ਮਤਲਬ ਕਿ ਇੰਨੀ ਹਿੰਸਾ ਆਪਣੀ ਜ਼ਿੰਦਗੀ 'ਚ ਮੈਂ ਪਹਿਲੀ ਮਰਤਬਾ ਦੇਖੀ ਹੈ ਕਿ ਕਾਗਜ਼ ਭਰਨ ਵੇਲੇ ਹੋ ਗਈ।
ਹੂੰ, ਹੂੰ।
ਗਾਂਹ ਕੀ, ਕਿਉਂਕਿ ਉੱਤੋਂ ਹਦਾਇਤਾਂ ਸੀਗੀਆਂ ਕਿ ਕਾਗਜ਼ ਭਰਨੀ ਨਾ ਦੇ, ਕਿਉਂਕਿ ਇਹਨਾਂ ਨੂੰ ਪਤਾ ਹੈ ਸਰ ਜਿੱਥੇ ਜਿੱਥੇ ਕਾਗਜ਼ ਭਰੇ ਜਾਣਗੇ, ਜਿੱਥੇ ਜਿੱਥੇ ਸਟਰੋਂਗ ਕੈਂਡੀਡੇਟ ਆ ਜਾਣਗੇ, ਕਿਉਂਕਿ ਦੂਜੀਆਂ ਧਿਰਾਂ ਹੋ ਸਕਦੀਆਂ ਸਮਝੌਤਾ ਕਰ ਲੈਣ।
ਜੀ। ਹੂੰ।
ਇਹਨਾਂ ਨੂੰ ਸਬਕ ਸਿਖਾਉਣਾ ਬਹੁਤ ਪਿੰਡਾਂ ਦੀ ਇਹ ਕਹਾਣੀ।
ਹਾਂਜੀ, ਹਾਂਜੀ, ਬਿਲਕੁਲ, ਪੈਰ ਪੈਰ ਤੇ ਬਦਲਦੀਆਂ ਚੀਜ਼ਾਂ।
ਸੋ ਇਸ ਵਾਸਤੇ ਇਹ ਇੱਕ ਨਵੇਕਲਾ ਹੀ ਅਸੀਂ ਨਜ਼ਾਰਾ ਦੇਖਿਆ ਹੈ। ਨਜ਼ਾਰਾ ਦੇਖ ਲਓ ਜਾਂ ਕਹਿ ਲਓ ਕਿ ਦੁਖਾਂਤ ਦੇਖਿਆ ਹੈ ਕਿ ਬਈ ਕਾਗਜ਼ ਭਰਨ ਵੇਲੇ ਵੀ ਇੰਨੀ ਅਫੜਾ ਦਫੜੀ। ਅੱਛਾ, ਦਿਨ ਜੇ ਤੁਸੀਂ ਪੰਜ ਹੀ ਦੇਣੇ ਆ ਤਾਂ ਕੋਈ ਐਸਾ ਹਫਤਾ ਦਿਓ ਜਿੱਥੇ ਮੰਡੇ ਟੂ ਫਰਾਈਡੇ ਕੰਮ ਹੋ ਜਾਵੇ।
ਹੂੰ। ਜੀ।
ਤੁਸੀਂ ਉਹ ਦਿਨ ਦਿੱਤੇ ਆ ਜਿੱਥੇ ਪਹਿਲਾਂ ਸ਼ਨੀ ਐਤਵਾਰ ਛੁੱਟੀ, ਫਿਰ ਬਾਅਦ ਦੇ ਵਿੱਚ ਤੁਹਾਨੂੰ ਪਤਾ 2-3 ਦੀ ਛੁੱਟੀ ਆ ਗਈ।
ਹੂੰ।
ਸਰ ਕਿਆ ਕਿਆ ਬਦਦਿਮਾਗੀ ਹੈ ਸਰ, ਸਾਨੂੰ ਤੇ ਸਮਝ ਨਹੀਂ ਆਉਂਦੀ ਕਿ ਇਹਨਾਂ ਨੂੰ ਕੌਣ ਰਾਏ ਦੇ ਰਿਹਾ ਤੇ ਕਿੱਦਾਂ ਇਹ ਸਭ ਕੁਝ ਚੱਲ ਰਿਹਾ ਜੀ।
ਜੀ, ਤੇ ਉਧਰ ਸੁਨੀਲ ਜਾਖੜ ਬੁਝਾਰਤ ਬਣੇ ਹੋਏ ਨੇ ਜੀ।
ਦੇਖੋ, ਸੁਖਵਿੰਦਰ ਜਦੋਂ ਪੰਜਾਬੀ ਗਾਉਂਦਾ ਹੁੰਦਾ ਸੀ ਨਾ, ਤਾਂ ਉਹ ਇੱਕ ਗੀਤ ਉਹਨੇ ਗਾਇਆ ਸੀਗਾ, ਤੇਰੇ ਨੈਣ ਬੜਾ ਕੁਝ ਕਹਿਣ ਸਾਨੂੰ ਸਮਝ ਨਾ ਆਉਂਦੀ, ਕਿਉਂ ਬੇਸਮਝਾਂ ਨੂੰ ਬੇਸਮਝ ਬੁਝਾਰਤ ਪਾਉਂਦੇ।
ਹੂੰ, ਹੂੰ। ਹੂੰ, ਹੂੰ। ਹੂੰ। ਹੂੰ।
ਤਾਂ ਗੱਲ ਇਹ ਆ ਕਿ ਇਹ ਬੇਸਮਝਾਂ ਨੂੰ ਬੁਝਾਰਤ ਵਾਲੀ ਗੱਲ ਆ ਕਿ ਹੁਣ ਸੁਨੀਲ ਜਾਖੜ ਇੱਕ ਪਹੇਲੀ ਬਣ ਗਏ ਆ, ਬੁਝਾਰਤ ਬਣ ਗਏ ਆ, ਇੱਕ ਅਬੁੱਝ ਬੁਝਾਰਤ, ਕਿਉਂਕਿ ਪਿਛਲੇ ਦਿਨੀ ਉਹਨਾਂ ਦਾ ਇੱਕ ਬਿਆਨ ਚੱਲ ਗਿਆ ਮੀਡੀਆ ਦੇ ਵਿੱਚ, ਉਹ ਖਾਮੋਸ਼ ਰਹੇ, ਉਹ ਮੌਨ ਰਹੇ।
ਹੂੰ।
ਹੁਣ ਭਾਰਤੀ ਜਨਤਾ ਪਾਰਟੀ, ਜਿਹਦੇ ਬਾਰੇ ਆਪਾਂ ਕੱਲ ਵੀ ਗੱਲ ਕਹੀ ਸੀਗੀ ਕਿ ਉਹਨਾਂ ਨੇ ਜ਼ਿਮਨੀ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ, ਕਹਿ ਲਓ ਕਿ ਤਿਆਰੀ ਆ।
ਹੂੰ, ਹੂੰ, ਹੂੰ।
ਮਨਪ੍ਰੀਤ ਬਾਦਲ ਗਿੱਦੜਬਾਹਾ ਦੇ ਵਿੱਚ ਡੇਰੇ ਲਾ ਕੇ ਬੈਠੇ। ਹੁਣ ਇਹੋ ਜਿਹੇ ਮੌਕੇ ਤੇ ਇਹਨਾਂ ਦਾ ਸਟੇਟ ਪ੍ਰੈਜ਼ੀਡੈਂਟ ਜਿਹੜਾ ਉਹ ਨਦਾਰਦ ਹੈ ਜਾਂ ਮੌਨ ਹੈ, ਤਾਂ ਬਹੁਤ ਕੁਛ।
ਹੂੰ, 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 ਹੂੰ।
ਇੱਕ ਇੰਟਰਸਟਿੰਗ ਚੀਜ਼ ਹੋਰ ਹੋਈ ਪ੍ਰਵੀਨ ਜੀ, ਇਹਨਾਂ ਨੇ 15 ਅਕਤੂਬਰ ਤੱਕ ਆਪਣੀ ਜਿਹੜੀ ਮੈਂਬਰਸ਼ਿਪ ਮੁਹਿੰਮ ਸੀ ਉਹ ਵੀ ਸਸਪੈਂਡ ਕਰ ਦਿੱਤੀ।
ਜੀ, ਜੀ, ਜੀ।
ਤੇ ਕਮਾਲ ਦੀ ਗੱਲ ਇਹ ਆ ਕਿ 19 ਦੇ ਵਿੱਚ ਜਿੱਥੇ 23 ਲੱਖ ਮੈਂਬਰਸ਼ਿਪ ਸੀ, ਕਿਉਂਕਿ ਦੇਖੋ ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣੀ ਚਾਹਾਂ।
ਠੀਕ ਹੈ। ਹੂੰ, ਹੂੰ।
ਤਾਂ ਸਰ ਆਪਣੇ ਪੰਜਾਬ ਦੇ ਵਿੱਚ ਟੋਟਲ ਜਿਹੜੇ ਬੂਥ ਹੈ ਨਾ ਸਰ, ਉਹ 24,000 ਬੂਥ ਹੈ, 24,451 24,451 ਜਿਹੜੇ ਬੂਥ ਹੈ।
ਜੀ, ਠੀਕ ਹੈ।
ਤਾਂ ਭਾਜਪਾ ਦਾ ਮੁੱਢਲਾ ਟੀਚਾ ਸੀਗਾ ਕਿ 200 ਮੈਂਬਰ ਐਟ ਲੀਸਟ ਹਰੇਕ ਬੂਥ ਤੇ ਬਣਾ ਦਿੱਤੇ ਜਾਣ।
ਹੂੰ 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 ਹੂੰ
ਤਾਂ ਇਹਨੂੰ ਹੁਣ ਜੇ ਆਪਾਂ ਦੇਖੀਏ ਤਾਂ ਇਸ ਹਿਸਾਬ ਦੇ ਨਾਲ ਤਕਰੀਬਨ ਕਹਿ ਲਓ ਕਿ 48 ਲੱਖ ਦੇ ਕਰੀਬ ਇਹਨਾਂ ਦੀ ਮੈਂਬਰਸ਼ਿਪ ਜਾਣੀ ਚਾਹੀਦੀ ਸੀ।
ਹੂੰ
ਤਾਂ ਕਮਲ ਸ਼ਰਮਾ ਵੇਲੇ ਕਾਫੀ ਕੰਮ ਖਿੱਚਿਆ ਗਿਆ ਸੀਗਾ।
ਹੂੰ
ਕਮਲ ਸ਼ਰਮਾ 2018 ਤੱਕ ਜਦੋਂ ਪ੍ਰਧਾਨ ਸੀਗੇ ਤੇ ਬੜੀ ਉਹਨਾਂ ਦੀ ਬਾਦਲ ਸਾਹਿਬ ਦੇ ਨਾਲ ਗੂੜ੍ਹੀ ਸਾਂਝ ਸੀ।
ਨੇੜਤਾ। ਹੂੰ
ਤਾਂ ਇਹ ਹੈ ਕਿ ਉਦੋਂ 23 ਸ਼ਾਇਦ ਵਿਧਾਨ ਸਭਾ ਤੇ ਲੜਦੇ ਹੁੰਦੇ ਸੀ। 2014 ਚ ਸੱਚ ਇਹਨਾਂ ਨੇ ਮੈਂਬਰਸ਼ਿਪ ਮਤਲਬ ਕਿ ਮੁਹਿੰਮ ਚਲਾਈ ਸੀ, ਮੈਨੂੰ ਅੱਜ ਵੀ ਯਾਦ 2014 ਕਮਲ ਸ਼ਰਮਾ।
ਇੱਕ ਵਾਰੀ ਲੰਬੀ ਵੀ ਮੈਂਬਰਸ਼ਿਪ ਚਲਾਈ ਸੀ ਇਹਨਾਂ ਨੇ, ਉਦੋਂ ਰੌਲਾ ਪੈ ਗਿਆ ਸੀ ਅਕਾਲੀ ਦਲ ਦਾ, ਤੇ ਇੱਕ ਵਾਰੀ ਲੰਬੀ ਹਲਕੇ 'ਚ ਵੀ ਮੈਂਬਰਸ਼ਿਪ ਮੁਹਿੰਮ ਚਲਾਈ ਸੀ ਮਿੰਟੂ ਜੀ, ਉਦੋਂ ਅਕਾਲੀ ਦਲ ਦਾ ਤੇ ਇਹਨਾਂ ਦਾ ਰੌਲਾ ਵੀ ਪੈ ਗਿਆ ਸੀ ਅੰਦਰ ਖਾਤੇ।
ਹਾਂਜੀ ਹਾਂਜੀ ਜੀ, ਨਹੀਂ ਬਾਹਰ ਹੀ ਹੋ ਗਿਆ ਸੀ, ਜ਼ਾਹਰ ਹੀ ਹੋ ਗਿਆ ਸੀਗਾ।
ਹੂੰ ਹੂੰ
ਉਦੋਂ ਇਕਾਈਆਂ ਬਣਾ ਦਿੱਤੀਆਂ ਸੀ ਇਹਨਾਂ ਨੇ, ਪਿੰਡਾਂ 'ਚ ਲੰਬੀ 'ਚ ਇਕਾਈਆਂ ਬਣਾ ਦਿੱਤੀਆਂ ਸੀ।
ਇਕਾਈਆਂ ਬਣਾ ਦਿੱਤੀਆਂ। ਹਾਂਜੀ। ਹੂੰ
ਤੇ ਖੈਰ ਇਕਾਈਆਂ ਅਟਲ ਬਿਹਾਰੀ ਵਾਜਪਾਈ ਵੇਲੇ ਵੀ ਬਣ ਗਈਆਂ ਸੀਗੀਆਂ ਲੰਬੀ ਦੇ ਵਿੱਚ, ਪਰ ਬਾਅਦ ਦੇ ਵਿੱਚ ਫਿਰ ਬਾਦਲ ਸਾਹਿਬ ਹੋਰਾਂ ਨੇ ਮਤਲਬ ਕਿ ਸੈੱਟ ਵੈਟ ਕਰਕੇ ਤੇ ਉਹ ਸਾਰੇ ਜ਼ਿਆਦਾ ਬੰਦੇ ਸੀਗੇ ਜਿਹੜੇ ਇੱਧਰ ਲੈ ਆਉਂਦੇ ਸੀ।
ਹੂੰ ਹੂੰ
ਤੋ ਮਤਲਬ ਇਹ ਆ ਕਿ ਉਹ ਮੈਂਬਰਸ਼ਿਪ ਮੁਹਿੰਮ ਵੀ ਸਸਪੈਂਡ ਕਰ ਦਿੱਤੀ ਗਈ।
ਹੂੰ ਜੀ।
ਉਹ ਸ਼ਾਇਦ ਇਹੀ ਕਾਰਨ ਹੈ। ਕੱਲ ਵੀ ਜਿਹੜੀ ਇਹਨਾਂ ਨੇ ਲਿਸਟ ਜਾਰੀ ਕੀਤੀ ਆ ਇੰਚਾਰਜਾਂ ਦੀ, ਉਹਦੇ ਵਿੱਚ ਵੀ ਸੁਨੀਲ ਜਾਖੜ ਦੇ ਦਸਤਖਤ ਕਿਤੇ ਵੀ ਹਾਜ਼ਰੀ ਨਹੀਂ ਆ।
ਹੂੰ
ਤੋ ਕਹਿ ਲਓ ਕਿ ਭਾਜਪਾ ਵਾਸਤੇ ਇਹ ਇੱਕ ਸੰਕਟ ਹੈ ਕਿ ਵੋਟ ਸ਼ੇਅਰ ਤਾਂ ਉਹਨਾਂ ਨੇ 18% ਤੱਕ ਕਰ ਲਿਆ ਵਾ, ਬਟ ਇਸ ਵੇਲੇ ਜਿਹੜੇ ਮੈਸੇਜ ਜਾ ਰਹੇ ਆ ਕੈਡਰ ਨੂੰ, ਉਹ ਠੀਕ ਨਹੀਂ ਜਾ ਰਹੇ ਕਿ ਸੁਨੀਲ ਜਾਖੜ ਦੇ ਜਾਂ ਕਹਿ ਲਓ ਕਿ ਕੁਝ ਨੇਤਾਵਾਂ ਦੇ ਦੂਸਰੀ ਲੀਡਰਸ਼ਿਪ ਦੇ ਨਾਲ ਕੁਝ ਮਤਭੇਦ ਨਜ਼ਰ ਆਉਂਦੇ ਆ, ਤੇ ਇਹਨਾਂ ਨੂੰ ਕਦੋਂ ਠੀਕ ਕੀਤਾ ਜਾਏਗਾ ਸਾਰੇ ਉਡੀਕ 'ਚ।
ਹੂੰ ਜੀ ਬਿਲਕੁਲ। ਅਗਲੀ ਖਬਰ ਦੇ ਵੱਲ ਵਧੀਏ ਮਿੰਟੂ ਜੀ, ਗੱਲ ਕਰੀਏ ਪੰਜਾਬ ਤੇ ਹਰਿਆਣੇ ਦੀ। ਹਰਿਆਣੇ ਦੇ ਵਿੱਚ ਪੰਜਾਬ ਦੇ ਨਾਲੋਂ ਝੋਨੇ ਦੀ 1.2 ਜਾਂ 12 ਗੁਣਾ ਵਧੇਰੇ ਖਰੀਦ ਹੋ ਰਹੀ ਹੈ ਜੀ।
12 ਗੁਣਾ, ਹਾਂਜੀ 12 ਗੁਣਾ ਹੈ, 12 ਗੁਣਾ ਹੁਣ ਤੱਕ ਖਰੀਦ ਵੱਧ ਹੋ ਚੁੱਕੀ ਆ।
ਜੀ ਜੀ ਠੀਕ ਹੈ।
ਉਹਦੇ ਵਿੱਚ ਪ੍ਰਵੀਨ ਜੀ ਮਸਲਾ ਇਹ ਹੈ ਨਾ ਕਿ ਸਾਡੇ ਇੱਥੇ ਪਹਿਲਾਂ ਬਾਸਮਤੀ ਆਉਂਦੀ ਆ, ਬਾਸਮਤੀ ਦਾ ਬਹੁਤ ਜ਼ਿਆਦਾ ਏਰੀਆ ਹੈ ਨਾ ਸਾਡਾ, ਤਾਂ ਉਹ ਆਉਂਦੀ ਆ।
ਹੂੰ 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 ਹੂੰ
ਹੁਣ ਜਿਹੜੀ ਨਾਨ ਬਾਸਮਤੀ ਆ ਉਹਦੀ ਖਰੀਦ ਤੇ ਤਾਂ ਹੜਤਾਲ ਹੈ,
ਜੀ।
ਬਾਸਮਤੀ ਜਿਹੜੀ ਆ ਉਹਦੇ ਵਾਸਤੇ ਮੰਡੀਆਂ ਹੁਣ ਖੁੱਲੀਆਂ ਨੇ ਬੀਤੇ ਦਿਨ।
ਹੂੰ
ਸੋ ਕਹਿਣ ਦਾ ਭਾਵ ਇਹ ਆ ਕਿ ਹੁਣ ਜੇ ਆਪਾਂ ਵੇਖੀਏ ਖਰੀਦ ਇੱਥੇ ਕਹਿ ਲਓ ਕਿ ਪੁਰਜ਼ੋਰ ਤਰੀਕੇ ਨਾਲ ਨਹੀਂ ਚੱਲੀ ਹਾਲੇ, ਖਰੀਦ ਚੱਲ ਰਹੀ ਆ ਵਿਰਲੀ ਟਾਵੀਂ ਆ।
ਹੂੰ
ਹੁਣ ਮਸਲਾ ਜਿਹੜਾ ਹਰਿਆਣੇ ਦੇ ਵਿੱਚ, ਕਿਉਂਕਿ ਇੱਕ ਤਾਂ ਇਲੈਕਸ਼ਨ ਸੀ ਤੇ ਉੱਤੇ ਤੇ ਹੇਠਾਂ ਦੋਨਾਂ ਹੀ ਥਾਵਾਂ ਤੇ ਸਰਕਾਰਾਂ ਉਹਨਾਂ ਦੀਆਂ, ਉਹਨਾਂ ਨੂੰ ਕੋਈ ਪ੍ਰੋਬਲਮ ਆ ਹੀ ਨਹੀਂ ਸਕਦੀ, ਸਭ ਕੁਝ ਸਮੂਥਲੀ ਚੱਲੇਗਾ ਸਰ।
ਹੂੰ ਹੂੰ ਆ ਹੀ ਨਹੀਂ ਸਕਦੀ। ਹੂੰ ਹੂੰ
ਠੀਕ ਹੈ ਨਾ ਜੀ। ਦੂਸਰਾ ਇਹ ਹੈ ਕਿ ਸਾਡੀ ਜਿਹੜੀ ਭੰਡਾਰਨ ਸਮਰੱਥਾ ਹੈ, ਭੰਡਾਰਨ ਸਮਰੱਥਾ ਹੈ ਸਾਡੀ 1.5 ਲੱਖ ਟਨ ਦੀ, ਸਾਈਲੋ ਵੀ ਵਿੱਚ ਪਾ ਲਓ ਤੇ ਕਵਰਡ ਏਰੀਆ ਵੀ ਪਾ ਲਓ। ਹੁਣ ਕਣਕ ਜਿਹੜੀ ਆ ਉਹ ਤਾਂ ਅਨਕਵਰਡ ਏਰੀਏ 'ਚ ਤੁਸੀਂ ਲਾ ਲਓਗੇ, ਝੋਨਾ ਕਿੱਥੇ ਲਾਓਗੇ?
ਠੀਕ ਹੈ। ਹੂੰ।
ਹੁਣ ਸਮੱਸਿਆ ਮਤਲਬ ਕਿ ਇਹ ਵੀ ਆ ਕਿ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹਾਂਗਾ ਕਿ ਅਸੀਂ ਹੁਣ ਇੱਕ ਜਿਵੇਂ ਮਰਜ਼ੀ ਫਤੂਰ 'ਚ ਤੁਰੇ ਫਿਰੀਏ ਕਿ ਅਸੀਂ ਅੰਨਦਾਤਾ ਹਾਂ ਜੀ, ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ, ਇਹ ਜਿਹੜੇ ਤੁਹਾਨੂੰ ਨਾਅਰੇ ਦਿੰਦੇ ਇਹ ਕਿਸਾਨ ਆਗੂ ਦਿੰਦੇ ਨੇ।
ਹੂੰ, ਹੂੰ, ਹੂੰ।
ਦਰਅਸਲ ਕੀ ਆ ਕਿ ਝੋਨੇ ਦਾ ਏਰੀਆ ਇੰਡੀਆ 'ਚ ਮੁਸਲਸਲ ਵੱਧ ਰਿਹਾ ਔਰ ਫੂਡ ਜਿਹੜੇ ਆ ਉਹ ਬਦਲ ਰਹੇ ਨੇ ਤੇਜ਼ੀ ਨਾਲ।
ਹੂੰ।
ਹੁਣ ਚੌਲ ਦੀ ਖਪਤ ਘਟ ਰਹੀ ਆ, ਕਣਕ ਦੀ ਵੱਧ ਰਹੀ ਆ।
ਹੂੰ।
ਕਣਕ ਦੀ ਮੂਵਮੈਂਟ ਪੰਜਾਬ 'ਚ ਹੋਈ ਆ, ਐਸ ਸੀਜ਼ਨ 'ਚ ਵੀ ਹੋਈ ਆ।
ਜੀ, ਜੀ।
ਮਤਲਬ ਕਿ ਦੋਏ ਚੀਜ਼ਾਂ ਨੇ। ਇਹਨੂੰ ਹੁਣ ਚਾਹੇ ਤੇ ਤੁਸੀਂ ਸੱਚਾਈ ਦੇ ਤੌਰ ਤੇ ਲੈ ਲਓ, ਚਾਹੇ ਮੇਰੀ ਕੌੜੀ ਗੱਲ ਦੇ ਤੌਰ ਤੇ ਲੈ ਲਓ ਕਿ ਇੰਡੀਆ 'ਚ ਝੋਨੇ ਦਾ ਰਕਬਾ ਮੁਸਲਸਲ ਵੱਧ ਰਿਹਾ ਤੇ ਦੂਸਰੇ ਪਾਸੇ ਫੂਡ ਜਿਹੜਾ ਹੈ ਉਹਦੇ 'ਚ ਚੌਲ ਜਿਹੜਾ ਹੈ ਉਹ ਜ਼ਿਆਦਾ ਹੁਣ ਪਸੰਦ ਨਹੀਂ ਹੈ, ਉਹ ਘਟ ਰਿਹਾ ਹੈ।
ਹੂੰ, ਹੂੰ। ਜੀ। ਹੂੰ।
ਤਾਂ ਜਦੋਂ ਡਿਮਾਂਡ ਘਟੇਗੀ, ਜਿਸ ਚੀਜ਼ ਦੀ ਡਿਮਾਂਡ ਹੈ, ਵੀਟ ਦੀ ਡਿਮਾਂਡ ਹੈ, ਉਹਦੀ ਮੂਵਮੈਂਟ ਹੁੰਦੀ ਹੈ, ਤਾਂ ਕਣਕ ਬਾਹਰ ਵੀ ਲੱਗ ਜਾਂਦੀ ਹੈ, ਕੋਈ ਚੱਕਰ ਨਹੀਂ ਹੈ।
ਹੂੰ, ਹੂੰ, ਹੂੰ। ਹੂੰ।
ਕਣਕ ਤੇ ਆਪਾਂ ਸੁੱਕਣੇ ਵੀ ਪਾ ਦਿੰਨੇ ਆ, ਧੋ ਵੀ ਦਿੰਦੇ ਹਾਂ, ਉਹਨੂੰ ਸੁੱਕਣੇ ਵੀ ਪਾ ਦਿੰਦੇ, ਦੋਵੇਂ ਚੀਜ਼ਾਂ, ਭਿੱਜ ਵੀ ਜਾਊਗੀ ਕੋਈ ਚੱਕਰ ਨਹੀਂ, ਸੁੱਕਣੇ ਪਾ ਦਿਓ ਕੋਈ ਚੱਕਰ ਨਹੀਂ ਹੈ।
ਹੂੰ। ਹੂੰ।
ਤਾਂ ਗੱਲ ਇਹ ਆ ਕਿ ਇਸ ਵੇਲੇ ਇਹ ਸੂਰਤ ਹਾਲ ਆ ਕਿ 12 ਗੁਣਾ ਉਹਨਾਂ ਦੀ ਖਰੀਦ ਤਾਂ ਹੀ ਜ਼ਿਆਦਾ ਹੈ ਕਿ ਮੰਡੀਆਂ ਉਹਨਾਂ ਦੀਆਂ ਚੱਲ ਰਹੀਆਂ, ਸਾਡੀਆਂ ਮੰਡੀਆਂ ਹਾਲੇ ਚੱਲਣੀਆਂ ਬਾਕੀ ਆ, ਸਾਡੇ ਸ਼ੈਲਰਾਂ ਦੇ ਕੰਟਰੈਕਟ ਹੋਣੇ ਬਾਕੀ ਆ ਨਵੇਂ ਸਿਰੇ ਤੋਂ, ਆੜ੍ਹਤੀਆਂ ਦੇ ਨਾਲ ਗੱਲਬਾਤ ਜਿਹੜੀ ਹੋ ਕੇ ਉਹਨਾਂ ਦਾ ਮੁੱਦਾ ਹੱਲ ਹੋਣ ਤੋਂ ਬਾਅਦ ਮਜ਼ਦੂਰਾਂ ਦਾ ਇਹ ਚੱਲੇਗਾ। ਸੋ ਇਸ ਕਰਕੇ ਇਹ ਜਿਹੜੀ ਖਰੀਦ ਆ ਉਹ ਸਾਡੇ ਹਾਲੇ ਢਿੱਲੀ ਆ।
ਹੂੰ, ਹੂੰ।
ਤੇ ਦੂਸਰੀ ਇਹ ਆ ਕਿ 15 ਅਕਤੂਬਰ ਤੋਂ ਬਾਅਦ ਹੀ ਹੁਣ ਪੰਜਾਬ 'ਚ ਕੱਸ ਪਵੇਗਾ, ਕਿਉਂਕਿ ਇੱਕ ਤੇ ਇਲੈਕਸ਼ਨ ਹੈ, ਇੱਕ ਹਾਲੇ ਸਾਡੇ ਹਰਿਆਣੇ ਦੇ ਮੁਕਾਬਲੇ ਝੋਨਾ ਥੋੜਾ ਜਿਹਾ ਨਾਨ ਬਾਸਮਤੀ ਹੈ ਜਿਹੜਾ ਪਛੜ ਕੇ ਆਏ।
ਹੂੰ, ਜੀ, ਜੀ। ਤੇ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ ਪੋਲ ਖੁੱਲ ਗਈ ਜੀ ਕਹਿੰਦੇ।
ਸਿੱਖਿਆ ਕ੍ਰਾਂਤੀ, ਦੇਖੋ ਸਿੱਖਿਆ ਕ੍ਰਾਂਤੀ ਫਿਰ ਉਹ ਨਾਅਰਿਆਂ ਵਾਲੀ ਗੱਲ, ਮਿੱਠੇ ਮਿੱਠੇ ਨਾਅਰੇ ਲੋਕਾਂ ਨੂੰ ਸੋਹਣੇ ਲੱਗਦੇ ਆ, ਅੱਛੇ ਲੱਗਦੇ ਆ। ਸਿੱਖਿਆ ਕ੍ਰਾਂਤੀ ਹੈ ਜੀ, ਸਿਹਤ ਕ੍ਰਾਂਤੀ ਲੈ ਆਵਾਂਗੇ। ਪਹਿਲੀ ਗੱਲ ਹੈ ਕਿ ਕ੍ਰਾਂਤੀ ਸ਼ਬਦ ਦੇ ਬਹੁਤ ਵੱਡੇ ਮਾਇਨੇ ਹੁੰਦੇ ਨੇ ਸਭ।
ਹੂੰ, ਹੂੰ।
ਤਾਂ ਕ੍ਰਾਂਤੀ ਤਾਂ ਤੁਸੀਂ ਆਪਣੇ ਆਪ 'ਚ ਹੀ ਨਹੀਂ ਲਿਆ ਸਕੇ, ਸਿਆਸੀ ਕਿਰਦਾਰਾਂ 'ਚ ਹੀ ਨਹੀਂ ਲਿਆ ਸਕੇ, ਤਾਂ ਵਿਹਾਰਾਂ 'ਚ ਹੀ ਨਹੀਂ ਲਿਆ ਸਕੇ, ਇੱਥੇ ਕੀ ਆਉਣਾ ਸੀਗਾ।
ਹੂੰ।
ਦੇਖੋ ਸਿੱਖਿਆ ਦੇ ਨਾਂ ਤੇ ਸਕੂਲ ਆਫ ਐਮੀਨੈਂਸ ਬਣਾਏ ਗਏ ਵਗੈਰਾ ਵਗੈਰਾ, ਬਹੁਤ ਪ੍ਰਚਾਰ ਕੀਤਾ ਗਿਆ।
ਹੂੰ, ਹੂੰ, ਹੂੰ।
ਹੁਣ ਹੁੰਦਾ ਕੀ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਕਿਤਾਬਾਂ ਜਿਹੜੀਆਂ ਨੇ ਉਹ ਪ੍ਰੋਵਾਈਡ ਕਰਵਾਉਣੀਆਂ ਹੁੰਦੀਆਂ, ਉਹ ਰਾਈਟ ਟੂ ਐਜੂਕੇਸ਼ਨ ਦਾ ਹਿੱਸਾ ਹੈ।
ਹੂੰ ਹੂੰ
ਤੇ ਜਿੱਦਾਂ ਕਹਿ ਲਓ ਕਿ ਸਾਡੇ ਸੰਵਿਧਾਨ ਦੇ ਵਿੱਚ ਇੱਕ ਬਰੋਬਰਤਾ ਦਿੱਤੀ ਗਈ ਹੈ, ਤਾਂ ਇਹ ਦੋਹੇ ਚੀਜ਼ਾਂ ਜਿਹੜੀਆਂ ਨੇ ਉਹ ਰਲ ਕੇ ਇਹ ਜ਼ਰੂਰੀ ਬਣਾਉਂਦੀਆਂ ਨੇ ਕਿ ਬਈ ਵੇਲੇ ਸਿਰ ਉਹ ਕਿਤਾਬਾਂ ਪ੍ਰੋਵਾਈਡ ਕਰ ਦਿਓ।
ਹੂੰ
ਸੈਸ਼ਨ ਅੱਧੇ ਤੋਂ ਜ਼ਿਆਦਾ ਗੁਜ਼ਰ ਗਿਆ ਸਾਹਿਬ, ਹਾਲੇ ਤੱਕ ਇਹਨਾਂ ਦੀਆਂ ਕਿਤਾਬਾਂ ਨਹੀਂ ਪੁੱਜੀਆਂ।
ਹੂੰ
ਮੈਂ ਕੁਝ ਜਿਹੜੇ ਐਸਸੀ ਭਾਈਚਾਰੇ ਦੇ ਸਟੂਡੈਂਟ ਉਹਨਾਂ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਜੇ ਕਿਸੇ ਨੂੰ ਮਿਲੀਆਂ ਤੇ ਪੁਰਾਣੀਆਂ, ਜਿਵੇਂ ਪਿਛਲੇ ਬੱਚੇ ਜਿਹੜੇ ਅਗਲੀ ਕਲਾਸ 'ਚ ਚਲੇ ਜਾਂਦੇ, ਉਹ ਵਾਲੀਆਂ ਤੇ ਜ਼ਰੂਰ ਦਿੱਤੀਆਂ, ਨਵੀਆਂ ਸਾਡੇ ਤੱਕ ਆਈਆਂ ਹੀ ਨਹੀਂ। ਤੇ ਬਹੁਤ ਸਾਰੇ ਬੱਚੇ ਆ ਜਿਨ੍ਹਾਂ ਨੂੰ ਹੁਣ ਤੱਕ ਕਿਤਾਬਾਂ ਮਿਲੀਆਂ ਹੀ ਨਹੀਂ।
ਹੂੰ
ਤਾਂ ਇਹਦੇ ਵਿੱਚ ਕੀ ਆ ਕਿ ਹੁਣ ਇੱਕ ਕੋਈ ਹੈਗੇ ਨੇ ਵਕੀਲ, ਸਮਾਜ ਸੇਵੀ ਹੋਣੇ ਆ, ਉਹਨਾਂ ਨੇ ਪਟੀਸ਼ਨ ਵੀ ਫਾਈਲ ਕਰ ਦਿੱਤੀ ਆ ਤੇ ਹਾਈ ਕੋਰਟ ਦੇ ਵਿੱਚ ਇਹਨਾਂ ਨੂੰ ਜਵਾਬ ਦੇਣ ਵਾਸਤੇ ਉਹਨਾਂ ਨੇ ਤਲਬ ਵੀ ਕੀਤਾ ਹੈ।
ਹੂੰ।
ਤੇ ਤਲਬ ਵੀ ਇਉਂ ਕੀਤਾ ਕਿ ਤੁਹਾਡੇ ਸਿੱਖਿਆ ਮਹਿਕਮੇ ਦੇ ਜਿਹੜੇ ਟੌਪ ਦੇ ਅਧਿਕਾਰੀ ਆ, ਅਸੀਂ ਉਹਨਾਂ ਨੂੰ ਤਲਬ ਕਰ ਲਵਾਂਗੇ ਜੇ ਤੁਸੀਂ ਨਾ ਆ ਕੇ ਜਵਾਬ ਦਿੱਤਾ।
ਅੱਛਾ। ਹੂੰ
ਕਿਉਂਕਿ ਦੇਖੋ ਜਿੱਥੇ ਜਿੱਥੇ ਮਨੁੱਖੀ ਅਧਿਕਾਰਾਂ ਦਾ ਜਾਂ ਕਹਿ ਲਓ ਕਿ ਜਿੱਥੇ ਜੋ ਸਾਡੇ ਬੁਨਿਆਦੀ ਫੰਡਾਮੈਂਟਲਸ ਦਾ ਹਨਨ ਹੋਏਗਾ ਨਾ, ਤਾਂ ਕੋਰਟ ਸਰਕਾਰ ਤੇ ਸਵਾਲ ਤੇ ਕਰੇਗੀ ਸਾਹਿਬ।
ਜੀ।
ਹੁਣ ਸਾਡਾ ਮੀਡੀਆ ਜਿਹੜਾ ਇਹ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਐਸਾ ਮੀਡੀਆ ਬਣਿਆ ਪਿਆ, ਖਬਰ ਮਜਬੂਰੀ ਚ। ਤੁਸੀਂ ਦੇਖੋ ਕਮਾਲ ਦੀ ਗੱਲ ਹੈ, ਇੰਨੀ ਹਿੰਸਾ ਹੋਈ ਕੱਲ, 3:30 ਵਜੇ ਤੱਕ, 3:30 ਵਜੇ ਤੱਕ ਕਿਸੇ ਚੈਨਲ ਨੇ ਗਰਾਊਂਡ ਤੋਂ ਜਿਹੜੇ ਮੇਨ ਸਟ੍ਰੀਮ ਦੇ ਆ ਇਹ ਰਿਪੋਰਟ ਨਹੀਂ ਕੀਤਾ ਕਿ ਹਿੰਸਾ ਹੋ ਰਹੀ ਆ।
ਹੂੰ ਹੂੰ
ਜਦੋਂ ਬੇਹੱਦ ਜ਼ਿਆਦਾ ਵੀਡੀਓ ਵਾਇਰਲ ਹੋਣੀਆਂ ਸਟਾਰਟ ਹੋ ਗਈਆਂ ਤਦ ਜਾ ਕੇ ਇਹਨਾਂ ਨੇ ਦਿਖਾਇਆ। ਤਾਂ ਇਸ ਤਰ੍ਹਾਂ ਦੇ ਮੁੱਦੇ ਜੇ ਉਹ ਦਿਖਾਉਂਦੇ ਆ ਤਾਂ ਫਿਰ 5 ਮਿੰਟਾਂ ਬਾਅਦ ਉਹ ਸਿੱਖਿਆ ਕ੍ਰਾਂਤੀ ਵਾਲੀ ਮਸ਼ਹੂਰੀ ਕਿੱਦਾਂ ਚਲਾਉਣਗੇ?
ਹੂੰ
ਤੋ ਇਸ ਵਾਸਤੇ ਇਹ ਚੀਜ਼ਾਂ ਜਿਹੜੀਆਂ ਉਹ ਇੱਥੋਂ ਦੇ ਲੋਕਾਂ ਤੱਕ ਨਹੀਂ ਪੁੱਜ ਰਹੀਆਂ, ਤੁਹਾਡੇ ਤੱਕ ਤੇ ਪੁੱਜਣੀਆਂ ਬਹੁਤ ਬਾਅਦ ਦੀ ਗੱਲ ਆ। ਸੋ ਇਹ ਆ ਕਿ ਸਿਹਤ ਵਾਲੀ ਦੋ ਚੀਜ਼ਾਂ ਸੀਗੀਆਂ ਇਹਨਾਂ ਦੇ ਏਜੰਡੇ ਦੇ, ਦੋ ਪਿੱਲਰ ਸੀਗੇ, ਸਿਹਤ ਅਤੇ ਸਿੱਖਿਆ। ਸਿਹਤ ਦਾ ਤਾਂ ਤੁਸੀਂ ਦੇਖਿਆ ਕੀ ਹਾਲ ਹੋਇਆ, ਆਯੁਸ਼ਮਾਨ ਸਕੀਮ ਦੇ ਵਿੱਚ ਹਸਪਤਾਲ ਹੱਥ ਖੜੇ ਕਰ ਗਏ ਔਰ ਸਭ ਉਹਦੇ ਵਿੱਚ ਵੀ ਹਾਈ ਕੋਰਟ 'ਚ ਮਾਮਲਾ ਗਿਆ ਤਾਂ ਜਿਹੜੇ ਇਹਨਾਂ ਦੇ ਟੌਪ ਆਫੀਸ਼ੀਅਲ ਸੀਗੇ ਉਹਨਾਂ ਦੀ ਤਨਖਾਹ ਅਟੈਚ ਕਰਨ ਦੇ ਹੁਕਮ ਦੇ ਦਿੱਤੇ ਗਏ।
ਹੂੰ ਹੂੰ ਹੂੰ
ਤੋ ਇਸ ਕਰਕੇ ਸਿੱਖਿਆ ਤੇ ਸਿਹਤ ਦੋਨਾਂ ਦੇ ਮਾਮਲੇ 'ਚ ਹੀ ਕਹਿ ਲਓ ਕਿ ਕਿਤੇ ਨਾ ਕਿਤੇ ਇਹ ਜਿਹੜੀ ਸਰਕਾਰ ਹੈ ਉਹ ਐਕਸਪੋਜ਼ ਹੋ ਰਹੀ ਹੈ ਜਾਂ ਆਪਣੇ ਆਪ ਨੂੰ ਖੁਦ ਹੀ ਕਰਵਾ ਰਹੀ ਹੈ, ਉਹ ਆਪ ਹੀ ਇਹ ਦੇਖ ਸਕਦੇ।
ਹੂੰ ਜੀ ਜੀ। ਖੇਡ ਕੋਟੇ ਸੰਬੰਧੀ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਜੀ ਮਿੱਟੂ ਜੀ।
ਦੇਖੋ ਇਹ ਲੰਮੇ ਸਮੇਂ ਤੋਂ ਮਾਮਲਾ ਪੈਂਡਿੰਗ ਸੀਗਾ, ਚਲੋ ਇਹ ਵੀ ਅੱਛਾ ਹੋਇਆ ਨਿਬੜ ਗਿਆ ਮਾਮਲਾ। ਇਹਦੇ ਵਿੱਚ ਕੀ ਆ ਕਿ ਪੰਜਾਬ ਸਰਕਾਰ ਵੱਲੋਂ ਜੋ ਆਊਟਸਟੈਂਡਿੰਗ ਸਪੋਰਟਸ ਪਰਸਨ ਕੈਡਰ ਬਣਾਇਆ ਗਿਆ, ਇੱਕ ਕੈਡਰ ਬਣਾਇਆ ਗਿਆ, ਤਾਂ ਉਹਨੂੰ ਰਾਜਪਾਲ ਨੇ ਮਨਜ਼ੂਰੀ ਦੇ ਦਿੱਤੀ, ਤਾਂ ਉਸ ਤੋਂ ਬਾਅਦ ਇਸ ਨੂੰ ਨੋਟੀਫਾਈਡ ਕਰ ਦਿੱਤਾ ਗਿਆ, ਯਾਨੀ ਨੋਟੀਫਿਕੇਸ਼ਨ ਜਾਰੀ ਹੋ ਗਿਆ। ਤਾਂ ਇਹਦੇ ਵਿੱਚ ਕੋਚ ਦੇ ਲਈ ਹੁਣ ਜੇ ਤੁਸੀਂ ਦੇਖੋਗੇ ਤਾਂ 460 ਜਿਹੜੀਆਂ ਪੋਸਟਾਂ ਉਹ ਨਿਰਧਾਰਤ ਕਰ ਦਿੱਤੀਆਂ ਗਈਆਂ, ਤੈਅ ਕਰ ਦਿੱਤੀਆਂ ਗਈਆਂ।
ਜੀ।
ਜੂਨੀਅਰ ਕੋਚਾਂ ਲਈ 251 ਤੇ ਮੇਰੇ ਖਿਆਲ ਦੇ ਨਾਲ ਕੋਚ ਦੇ ਜਿਹੜੇ 131 ਤੇ ਸੀਨੀਅਰ ਕੋਚ ਦੇ ਲਈ 78 ਜਿਹੜੇ ਆ ਉਹ ਅਹੁਦੇ ਅੱਡ ਤੋਂ ਰੱਖ ਦਿੱਤੇ ਆ।
ਹੂੰ
ਤਾਂ ਇਸ ਹਿਸਾਬ ਦੇ ਨਾਲ ਜੇ ਆਪਾਂ ਵੇਖੀਏ ਤਾਂ ਜਿਵੇਂ athletics 29, archery 18, badminton 18, basketball 18, boxing 18, body building 7, cricket ਤੇ ਸਾਈਕਲਿੰਗ 10 10, ਫੁੱਟਬਾਲ 27, ਸਵਿਮਿੰਗ 28, ਸਾਫਟਬਾਲ ਹੁੰਦੀ ਹੈ ਗੇਮ 10, ਵਾਲੀਬਾਲ 27। ਇੱਥੇ ਵਾਲੀਬਾਲ ਸਮੈਸ਼ਿੰਗ ਹੈ, ਵਾਲੀਬਾਲ ਸ਼ੂਟਿੰਗ ਨੂੰ ਪੰਜਾਬ ਸਰਕਾਰ, ਜਿਹੜਾ ਕਿ ਪਿੰਡ ਪਿੰਡ ਖੇਡਿਆ ਜਾਂਦਾ, ਉਹਨੂੰ ਕਦੇ ਵੀ ਤਰਜੀਹ ਨਹੀਂ ਦਿੰਦੀ, ਇਹ ਨੋਟੇਬਲ ਗੱਲ ਹੈ। ਵੇਟ ਲਿਫਟਿੰਗ ਵਾਸਤੇ 19, ਰੈਸਲਿੰਗ ਦੇ ਲਈ 21 ਇਹ ਨਿਰਧਾਰਤ ਕਰ ਦਿੱਤਾ। ਸਰ, ਇਹਦੇ ਵਿੱਚ ਇੱਕ ਹੋਰ ਵੀ ਚੀਜ਼ ਹੈ ਕਿ ਇਹਨਾਂ ਨੇ ਡਿਪਟੀ ਡਾਇਰੈਕਟਰਾਂ ਵਾਸਤੇ, ਮਤਲਬ ਕਿ 460 ਹੋ ਗਏ ਤੇ 40, ਯਾਨੀ 500 ਦਾ ਕੈਡਰ ਬਣਾ ਦਿੱਤਾ। 40 ਜਿਹੜੇ ਬਣਾਏ ਆ ਉਹ ਡਿਪਟੀ ਡਾਇਰੈਕਟਰ ਹੈ। ਤਾਂ ਡਿਪਟੀ ਡਾਇਰੈਕਟਰ ਹੁਣ ਇਹ ਇੱਕ ਚੀਜ਼, ਕਿਉਂਕਿ ਮੈਂ ਇਸ ਨੀਤੀ ਦੀ ਸ਼ੁਰੂ ਤੋਂ ਆਲੋਚਨਾ ਕੀਤੀ ਤੇ ਮੈਨੂੰ ਕਾਫੀ ਟ੍ਰੋਲਿੰਗ ਵੀ ਝੱਲਣੀ ਪਈ। ਓਬਵੀਅਸ ਹੈ ਕਿ ਇੱਥੇ ਬੋਲੋਗੇ ਤਾਂ ਬਹੁਤ ਕੁਝ ਝੱਲਣਾ ਪੈਂਦਾ, ਪਰ ਖੇਡ ਨੀਤੀ ਠੀਕ ਹੈ, ਕੁਝ ਚੀਜ਼ਾਂ 'ਚ ਬਹੁਤ ਅੱਛੀ ਹੈ, ਪਰ ਅਸੀਂ ਇੱਕ ਦੋ ਚੀਜ਼ਾਂ ਕੱਢ ਕੇ ਜਨਤਾ ਮੂਹਰੇ ਰੱਖੀਆਂ ਸੀਗੀਆਂ। ਗੱਲ ਇਹ ਆ ਕਿ ਜਿਵੇਂ ਹੁਣ ਮੈਂ ਇਹਦੇ ਵਿੱਚੋਂ ਹੀ ਦੱਸ ਦਿੰਦਾ ਤੁਹਾਨੂੰ, ਇਸੇ ਨੋਟੀਫਿਕੇਸ਼ਨ ਦੇ ਵਿੱਚੋਂ, ਕਿ 40 ਡਿਪਟੀ ਡਾਇਰੈਕਟਰ। ਹੁਣ ਇਹ ਡਿਪਟੀ ਡਾਇਰੈਕਟਰ ਪਤਾ ਕੌਣ ਹੋਣਗੇ? ਜਿਹੜੇ ਇੰਟਰਨੈਸ਼ਨਲ ਲੈਵਲ ਤੇ ਮੱਲਾਂ ਮਾਰ ਕੇ ਖਿਡਾਰੀ ਆ, ਕੱਲ ਨੂੰ ਉਹਨਾਂ ਨੂੰ ਜਦੋਂ ਜੌਬ ਦੇਣੀ। ਇਟ ਮੀਨ ਕਿ ਜਿਹੜੇ ਉਹ PCS ਬਣਦੇ ਸੀਗੇ, DSP ਬਣਦੇ ਸੀਗੇ, ਉਹ ਹਰਮਨ ਹੋਰੀ ਲਾਸਟ ਨੇ, ਉਹ ਇਹ ਤੋਂ ਬਾਅਦ ਨਹੀਂ ਬਣਨਗੇ।
ਜੀ।
ਤੁਸੀਂ ਆਓਗੇ ਓਲੰਪਿਕ ਚੋਂ ਜਾਂ ਏਸ਼ੀਆ ਚੋਂ ਜਾਂ ਕਾਮਨਵੈਲਥ ਚੋਂ ਮੈਡਲ ਲੈ ਕੇ ਕਿ ਸਰ ਸਾਨੂੰ ਨੌਕਰੀ ਦਿਓ, ਮਾਨ ਸਾਹਿਬ ਕਹਿਣਗੇ ਡਿਪਟੀ ਡਾਇਰੈਕਟਰ। ਤਾਂ ਡਿਪਟੀ ਡਾਇਰੈਕਟਰ ਜ਼ਿਲ੍ਹਾ ਜੇ ਦੇਖੋਗੇ, ਜ਼ਿਲ੍ਹੇ ਸਾਡੇ ਕੋਲ ਕਿੰਨੇ ਆ? 22।
ਹੂੰ ਹੂੰ ਹੂੰ
ਤੇ ਡਿਪਟੀ ਡਾਇਰੈਕਟਰ ਕਿੰਨੇ ਆ? 40। ਡਿਪਟੀ ਡਾਇਰੈਕਟਰ ਤਾਂ 40 ਹੋ ਗਏ, ਉਹਦੀ ਹੈਸੀਅਤ ਕੀ ਹੋ ਗਈ? ਇੱਕ ਕੋਚ ਜਾਂ ਜੂਨੀਅਰ ਕੋਚ ਦੇ ਬਰਾਬਰ।
ਕਿੱਥੇ ਉਹਨੇ PCS ਬਣਨਾ?
ਕਿਉਂਕਿ ਸਰ ਡਾਇਰੈਕਟਰ ਤਾਂ IAS ਬਣੂਗਾ ਨਾ।
ਹਾਂ ਜੀ ਜੀ ਬਿਲਕੁਲ।
IAS ਤਾਂ ਪ੍ਰਮੋਟ ਹੋ ਹੀ ਨਹੀਂ ਸਕਦੇ ਉਹ। ਸਾਰੀ ਜ਼ਿੰਦਗੀ ਡਿਪਟੀ ਡਾਇਰੈਕਟਰ, ਤੇ ਤਨਖਾਹ ਵੀ ਜਿਹੜੀ ਆ ਉਹਨਾਂ ਦੀ ਇੱਕ ਕੈਪ ਦੇ ਵਿੱਚ ਰਹੇਗੀ। ਸੋ ਆਹ ਸਪੋਰਟ ਪਾਲਿਸੀ ਅਸੀਂ ਬੋਲੇ ਸੀਗੇ, ਕੁਝ ਲੋਕ ਚਲੋ ਉਹਨਾਂ ਦਾ ਕੰਮ ਹੈ, ਉਹਨਾਂ ਦੀ ਫਿਤਰਤ ਆ, ਉਹ ਉਹਨਾਂ ਨੂੰ ਮੁਬਾਰਕ, ਪਰ ਨੀਤੀਗਤ ਆਲੋਚਨਾ ਸਰ ਕਰਨ ਦੇ ਵਿੱਚ ਕੋਈ ਹਰਜ਼ ਨਹੀਂ ਹੁੰਦਾ। ਇਹਨਾਂ ਨੂੰ ਸਮਝਣਾ ਜ਼ਰੂਰੀ ਹੁੰਦਾ ਕਿ ਕਿੱਥੇ ਅਸੀਂ ਬੋਲ ਰਹੇ ਹਾਂ, ਅਸੀਂ ਕਿਹਨਾਂ ਦੇ ਬੱਚਿਆਂ ਵਾਸਤੇ ਬੋਲ ਰਹੇ ਹਾਂ। ਹੋ ਸਕਦਾ ਜਿਹੜੇ ਸਾਨੂੰ ਟਰੋਲ ਕਰਦੇ, ਕੱਲ ਨੂੰ ਇਹਨਾਂ ਦਾ ਬੱਚਾ ਹੀ ਕੋਈ ਇੰਟਰਨੈਸ਼ਨਲ ਪਲੇਅਰ, ਮੇਰੀ ਦੁਆ ਹੈ ਕਿ ਬਣ ਕੇ ਆਵੇ ਤੇ ਉਹ ਜਦੋਂ ਜੌਬ ਮੰਗੇ ਫਿਰ ਇਹਨਾਂ ਨੂੰ ਪਤਾ ਲੱਗੇ ਕਿ ਮਿੰਟੂ ਹੁਰੀ ਜਦੋਂ ਬੋਲਦੇ ਸੀ ਉਹ ਸਹੀ ਬੋਲਦੇ ਸੀ ਯਾਰ।
ਜੀ। ਤੇ ਮਿੰਟੂ ਜੀ, ਆਹ ਕਿੱਥੇ ਕਹਾਣੀ ਵਾਪਰੀ ਹੈ? ਕਹਿੰਦੇ ਇੱਕ ਨਹੀਂ ਸੈਂਕੜੇ ਮੁੰਨਾ ਭਾਈ ਬਣਾ ਦਿੱਤੇ।
ਹਾਂਜੀ ਬਿਲਕੁਲ, ਮੁੰਨਾ ਭਾਈ ਨੇ ਟ੍ਰੇਨਿੰਗ ਦਿੱਤੀ ਸੀ ਨਾ, ਕੁੜੀ ਆਉਂਦੀ ਸੀ ਤੇ ਉਹ ਇੱਕ ਕਬਾੜਖਾਨੇ ਜਿਹਨੂੰ ਹਸਪਤਾਲ 'ਚ ਤਬਦੀਲ ਕਰ ਦਿੰਦੇ ਸੀਗੇ, ਤਾਂ ਇਹਨਾਂ ਨੇ ਹੁਣ ਡਾਕਟਰ ਬਣਾ ਦਿੱਤੇ।
ਹੂੰ
ਰਾਜਸਥਾਨ ਦੇ ਵਿੱਚੋਂ ਇਹ ਸਕੈਮ ਸਾਹਮਣੇ ਆਇਆ ਜੀ, ਜਿੱਥੇ ਬਿਹਾਰ, ਮਹਾਰਾਸ਼ਟਰ, ਹਰਿਆਣਾ, ਤਾਮਿਲਨਾਡੂ, ਉੱਤਰ ਪ੍ਰਦੇਸ਼ ਤੱਕ ਜਿਹੜੇ ਆ ਮੈਡੀਕਲ ਕੌਂਸਲ ਦੇ ਰਜਿਸਟ੍ਰੇਸ਼ਨ ਦੇ ਵਿੱਚ ਰਾਜਸਥਾਨ 'ਚ ਜੋ ਫਰਜ਼ੀ ਡਾਕਟਰ ਬਣੇ ਆ, ਤਾਂ ਇਹ ਕਹਿ ਲਓ ਕਿ ਕਮਾਲ ਦੀ ਗੱਲ ਆ।
ਹੂੰ ਹੂੰ
ਜਿੱਦਾਂ 12ਵੀਂ ਪਾਸ, ਉਹਨਾਂ ਦੇ ਕੋਲ ਡਿਗਰੀ ਤੱਕ ਨਹੀਂ ਸੀ, ਕੋਈ ਨਹੀਂ ਦੇਖਿਆ ਗਿਆ। 98 ਫਰਜ਼ੀ ਡਾਕਟਰ ਜਿਹੜੇ ਆ ਉਹ ਹੁਣ ਤੱਕ ਸਾਹਮਣੇ ਆ ਚੁੱਕੇ ਆ ਕਿ ਇਹ ਕਰਦੇ ਕੀ ਸੀ ਕਿ ਆਨਲਾਈਨ ਜਦੋਂ ਅਰਜ਼ੀ ਦਿੰਦੇ ਸੀਗੇ, ਅੱਡ ਅੱਡ ਰਾਜਾਂ ਦੀ ਕੌਂਸਲ ਦੇ ਵਿੱਚ ਰਜਿਸਟ੍ਰੇਸ਼ਨ ਸਰਟੀਫਿਕੇਟ ਦੇ ਵਿੱਚ ਕੱਟ ਵੱਢ ਕਰਕੇ ਫਰਜ਼ੀ ਕਾਪੀ ਅਟੈਚ ਕਰ ਦਿੰਦੇ ਸੀਗੇ, ਤੇ RMC ਜਿਹੜਾ ਸੀਗਾ, ਰਾਜਸਥਾਨ ਮੈਡੀਕਲ ਕੌਂਸਲ ਜਿਹੜੇ ਹੋਏਗਾ, ਜਾਂਚ ਕੀਤੇ ਬਗੈਰ ਬਿਨਾਂ ਵੈਰੀਫਿਕੇਸ਼ਨ ਦੇ ਜਾਲੀ ਈਮੇਲ ਤਿਆਰ ਕਰਕੇ ਉਹ ਫਾਈਲ ਅਟੈਚ ਕਰ ਦਿੱਤੀ ਜਾਂਦੀ ਸੀਗੀ।
ਹੂੰ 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 ਜੀ
ਯਾਨੀ ਇਸ ਤਰ੍ਹਾਂ ਕਹਿ ਲਓ ਕਿ ਦਰਜਨਾਂ ਜਾਂ ਸੈਂਕੜੇ ਮੁੰਨਾ ਭਾਈ ਹੋ ਸਕਦੇ ਆ ਜਿਨ੍ਹਾਂ ਨੇ ਵੱਖ-ਵੱਖ ਵੱਡੇ ਹਸਪਤਾਲਾਂ 'ਚ ਜਾ ਕੇ ਜੌਬ ਹਾਸਲ ਕਰ ਲਈ
ਜੀ। ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ
ਜੀ। ਸ਼ੁਕਰੀਆ ਸਰ।
ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।